ਅੱਜ ਸਰਪੰਚ ਸਾਹਿਬ ਅੱਜ ਮੰਤਰੀ ਸਾਹਿਬ ਗ੍ਰਹਿ ਵਿਖੇ ਪਹੁੰਚੇ ਆਮ ਆਦਮੀ ਪਾਰਟੀ ਦੇ ਵਿੱਚ ਸਮੂਲੀਅਤ ਹੋਈ ਕੀ ਕਹਣਾ ਚਾਹੋਗੇ ਜੀ ਮੈਂ ਸਰਪੰਚ ਫਿਰਦੂਲ ਸਿੰਘ ਸਭਰਾ ਜੀ ਜੀ ਇੱਥੇ ਮੇਰੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੂਲਰ ਜਿਨ੍ਹਾਂ ਕੇ ਅੱਜ ਪਿੰਡ 'ਚ ਤਿੰਨ ਮੀਟਿੰਗਾਂ ਰੱਖੀਆਂ ਸੀਗੀਆਂ ਜਿਹੜੀ ਕਿ ਲਾਸਟ ਮੀਟਿੰਗ ਆਪਣੀ ਕਰੇ ਸੀ ਲੋਕ ਸਭਾ ਇਲੈਕਸ਼ਨ ਚੋ ਉਮੀਦਵਾਰ ਨੇ ਉਹਦੇ ਸੰਬੰਧ 'ਚ ਸਭਰਾ ਪਿੰਡ ਦੀ ਸਮੁੱਚੀ ਸੰਗਤ ਨੂੰ ਉਹ ਵੋਟਾਂ ਵਾਸਤੇ ਪ੍ਰੇਰਿਤ ਕਰਨ ਦੀ ਬੇਨਤੀ ਕਰਨ ਲਈ ਆਏ ਆਂ ਅਹੀਂ ਸਾਰੇ ਪਿੰਡ ਦੇ ਸੰਗਤ ਨੂੰ ਨਾਲ ਲੈ ਕੇ ਪਿੰਡ ਦੀ ಗ್ರಾಮ ਪੰਚਾਇਤ ਨੂੰ ਸਾਰੇ ਮੈਂਬਰਾਂ ਨਾਲ ਲੈ ਕੇ ਸਾਰੇ ਪਿੰਡ ਨੂੰ ਘਰ-ਘਰ ਜਾ ਕੇ ਬੇਨਤੀ ਕਰਾਂਗੇ ਕਿ ਆਮ ਪਾਰਟੀ ਦੇ ਆਖਿ ਚ ਪੁੱਲਰ ਸਾਹਿਬ ਨੂੰ ਇੱਥੋਂ ਵੋਟਾਂ ਪਾ ਕੇ ਖਰੂਰ ਸਾਹਿਬ ਹਲਕੇ ਤੋਂ ਜਿਤਾ ਕੇ ਭੇਜਿਆ ਜਾਵੇ ਤਾਂ ਕਿ ਉਹ ਜਾ ਕੇ ਖਰੂਰ ਸਾਹਿਬ ਹਲਕੇ ਦੀ ਵਧੀਆ ਨਿਮਾਇੰਗੀ ਕਰ ਸਕਣ ਜਿਨ੍ਹਾਂ ਦਾ ਕੇ 2 ਸਾਲ ਦਾ ਸਰਕਾਰ ਦਾ ਕਾਰਜਕਾਲ ਬਹੁਤ ਅੱਛਾ ਰਿਹਾ ਸਾਡੇ ਪਿੰਡ ਦੀ ਮੇਨ ਸਮੱਸਿਆ ਜਿਹੜਾ ਠਾੜ ਵਾਲਾ ਬੰਨਾਂ ਉਹਦੀ ਆ ਉਹਦੇ ਸਬੰਧ ਚ ਉਹਨਾਂ ਨੇ ਗੱਲ ਕੀਤੀ ਆ ਵੀ ਘਟੋ ਘਟ ਹਜ਼ਾਰ ਕਰੋੜ ਰੁਪਏ ਦਾ ਬਜਟ ਮਨਜ਼ੂਰ ਕਰਵਾ ਕੇ ਪਹਿਲ ਦੇ ਆਧਾਰ ਤੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਮੇਰੇ ਪਿੰਡ ਦੇ ਜ਼ਿਮੀਂਦਾਰਾਂ ਨੂੰ ਹੜ ਦੇ ਪਾਣੀ ਤੋਂ ਬਚਾਇਆ ਜਾ ਸਕੇ ਜਿਹੜਾ ਕਿ ਉਹਨਾਂ ਬੇਨਤੀ ਨੂੰ ਪ੍ਰਵਾਨ ਕੀਤਾ ਉਹਾਂ ਦੇ ਇਲੈਕਸ਼ਨ ਤੋਂ ਬਾਅਦ ਇਹ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ ਬਾਕੀ ਬਹੁਤ ਸਾਰੇ ਪਿੰਡ ਦੇ ਕੰਮ ਆ ਜਿਵੇਂ ਕਿ ਸਕੂਲ ਮੈਡੀਕਲ ਨਾਨ ਮੈਡੀਕਲ ਕਰਾਉਣ ਵਾਲਾ ਉਹਦੇ ਸਬੰਧ ਵਿੱਚ ਗੱਲ ਹੋਈ ਆ ਸਬ ਪੋਸਟ ਵਡਾ ਕਰਾਉਣ ਵਾਲਾ ਜਿਵੇਂ ਕਿ ਪਿੰਡ ਦਾ ਹਸਪਤਾਲ ਵੱਡਾ ਬਣਾਉਣ ਵਾਲਾ ਹੋਰ ਕਈ ਸੁਧਾਰ ਕਰਨ ਵਾਲੇ ਉਹ ਸਾਰੀਆਂ ਵਿਚਾਰਾਂ ਹੋਈਆਂ ਪਰ ਇਲੈਕਸ਼ਨ ਦੇ ਤੋਂ ਬਾਅਦ ਕੋੜਖਣ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਸਾਰੇ ਕੰਮ ਕਰਵਾ ਕੇ ਦੇਣਗੇ ਅਸੀਂ ਸਾਰੇ ਨਗਰ ਦੀ ਸੰਗਤ ਨਾਲ ਰਲ ਕੇ ਤੇ ਇਤفاق ਨਾਲ ਅਸੀਂ ਸਾਰੇ ਇਹ ਆਮ ਪਾਰਟੀ ਦੇ ਆ ਕੇ ਹਮੈਤ ਗੱਠ ਕਰਾਂਗੇ ਕਿ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਤ ਨਹੀਂ ਜੀ ਮੈਂ ਆਮ ਪਾਰਟੀ ਨਾਲ ਸੰਬੰਧਤ ਹਾਂ ਕਿਉਂਕਿ ਮੈਨੂੰ 1.5 ਸਾਲ ਹੋ ਗਿਆ ਮੈਂ ਆਮ ਪਾਰਟੀ ਦੀ ਬਕਾਇਦਾ ਪਿੰਡ ਦੀਆਂ ਪੰਚਾਇਤਾਂ ਨਾਲ ਲੈ ਕੇ ਸ਼ਾਮਲ ਹੋਇਆ ਸੀ ਉਦੋਂ ਅਖਬਾਰਾਂ 'ਚ ਵੱਡੀਆਂ ਖਬਰਾਂ ਲੱਗੀਆਂ ਸੀ ਜਦੋਂ ਮੈਂ ਸ਼ਾਮਲ ਹੋਇਆ ਸੀ ਅਸੀਂ ਆਮ ਪਾਰਟੀ ਆਜ ਤੁਹਾਡੇ ਗ੍ਰਹਿ ਵਿਦੇ ਕਿੰਨੇ ਕੁ ਜਾਣੇ ਜਿਹੜੇ ਸ਼ਾਮਲ ਹੋਏ ਨੇ ਨਹੀਂ ਅੱਜ ਮੈਂਬਰ ਪੰਚਾਇਤ ਹੀ 2-3 ਸ਼ਾਮਲ ਹੋਏ ਆ ਹੋਰ ਅਸੀਂ ਕਿਸੇ ਨੂੰ ਐਵੇਂ ਵੀ ਕਹਿ ਕੇ ਸ਼ਾਮਲ ਨਹੀਂ ਕਰਾਉਂਦੇ ਤੇ ਜਿਹਦੀ ਕਿਸੇ ਦੀ ਇੱਛਾ ਹੋਊਗੀ ਉਹ ਜੇ ਇਲੈਕਸ਼ਨ ਚੱਲਦਾ ਉਹ ਸ਼ਾਮਲ ਹੋ ਜੂਗਾ ਕੋਈ ਮਹੱਲਾ ਦਾ ਹਾਂਜੀ ਠੇਕੇਦਾਰ ਜੀ ਅੱਜ ਕੀ ਪ੍ਰੋਗਰਾਮ ਕਰਾਇਆ ਗਿਆ ਲਾਲਜੀਤ ਭੁੱਲਰ ਦੇ ਤੁਹਾਡੇ ਗ੍ਰਹਿ ਵਿਖੇ ਆਏ ਵੇਖੋ ਜੀ ਅੱਜ ਸਾਡੇ ਗ੍ਰਹਿ ਵਿਖੇ ਲਾਲਜੀਤ ਸਿੰਘ ਭੁੱਲਰ ਇਲੈਕਸ਼ਨ ਪ੍ਰੋਗਰਾਮ ਆਰਾਮ ਦੇ ਤਹਿਤ ਆਏ ਹੀ ਜੋ ਕਿ ਪਾਰਲੀਮੈਂਟ ਦੀ ਇਲੈਕਸ਼ਨ ਚੱਲ ਰਹੀ ਆ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਡੀ ਖੜੂਰ ਸਾਹਵਲਕੇ ਤੋਂ ਪਾਰਲੀਮੈਂਟ ਦੇ ਉਮੀਦਵਾਰ ਆ ਅਸੀਂ ਅੱਜ ਉਹਨਾਂ ਨੂੰ ਜਿਤਾਉਣ ਵਾਸਤੇ ਵੋਟਾਂ ਪਾਉਣ ਵਾਸਤੇ ਆਪਣੇ ਭੈਣ ਭਰਾਵਾਂ ਦਾ ਸਜੋਕੀਆਂ ਦਾ ਵਲੰਟੀਅਰਾਂ ਦਾ ਔਰ ਪੰਜਾਂ ਸਰਪੰਚਾਂ ਦਾ ਪਿੰਡ ਵਿੱਚੇ ਆਪਣੇ ਗ੍ਰਹਿ ਵਿਖੇ ਪ੍ਰੋਗਰਾਮ ਰੱਖਿਆ ਸੀ ਅੱਜ ਵਿਸ਼ਵਾਸ ਦਿਵਾਇਆ ਪੁੱਲਰ ਸਾਹਿਬ ਨੂੰ ਕਿ ਅਸੀਂ ਤਗੜੇ ਹੋ ਕੇ ਪੂਰੀ ਮਿਹਨਤ ਦੇ ਨਾਲ ਤਾਨ ਦੇਈ ਦੇ ਨਾਲ ਮਿਹਨਤ ਕਰਕੇ ਤੁਹਾਨੂੰ ਵੱਧ ਵੱਧ ਵੋਟਾਂ ਪਵਾ ਕੇ ਪਿੰਡ ਵਿੱਚੋਂ ਅਰੇ ਇਲਾਕੇ ਵਿੱਚੋਂ ਜਿਤਾ ਕੇ ਵੱਡੀ ਲੇਟ ਨਾ ਭੇਜਾਂਗੇ ਗੋਲ ਜੀ ਕਾਫੀ ਲੋਕਾਂ ਨੇ ਸ਼ਮੂਲੀਅਤ ਕੀਤੀ ਮੈਨੂੰ ਤੇ ਇਦਾਂ ਲੱਗਦਾ ਕਿ ਸ਼ਮੂਲੀਅਤ ਦਾ ਹੜ ਆ ਗਿਆ ਹਰ ਰੋਜ਼ ਸਾਡੇ ਸੱਜਣ ਮਿੱਤਰ ਸਾਡੇ ਨਾਲ ਗੱਲਬਾਤ ਕਰਦੇ ਆਂ ਅਸੀਂ ਸਵੇਰੇ ਪਹਿਲੇ ਟਾਈਮ ਉਹਨਾਂ ਨੂੰ ਮੰਤਰੀ ਸਾਹਿਬ ਦੇ ਗ੍ਰਹਿ ਵਿਖੇ ਲੈ ਕੇ ਜਾਂਦੇ ਆਂ ਉੱਥੇ ਜਾ ਕੇ ਉਹਨਾਂ ਦਾ ਪਾਰਟੀ ਵਿੱਚ ਸ਼ਮੂਲੀਅਤ ਕਰਾਉਂਦੇ ਆਂ ਉਹ ਸਾਡੇ ਪਿੰਡ ਦੀ ਲਗਭਗ ਜਿਹੜੀ ਮੌਜੂਦਾ ਪੰਚਾਇਤ ਸੀ ਕਾਫੀ ਅਸਾ ਯਾਨੀ ਕਿ ਗਿਣਤੀ ਦੇ ਕੋਈ 2-4 ਛੱਡ ਕੇ 13 ਮੈਂਬਰ ਸੀਗੇ ਸਰਪੰਚ ਸੀਗਾ ਮੌਜੂਦਾ ਸਰਪੰਚ ਵੀ ਸ਼ਾਮਿਲ ਹੋ ਗਿਆ ਮੈਂ ਬਲਾਕ ਦਾ ਪ੍ਰਧਾਨ ਸੀ ਕਾਂਗਰਸ ਦਾ ਮਮੀ ਸ਼ਾਮਿਲ ਹੋਇਆ ਔਰ ਕਾਂਗਰਸ ਪਾਰਟੀ ਦੇ ਮੈਂਬਰ ਵੀ ਸ਼ਾਮਿਲ ਹੋਏ ਤੇ ਅੱਜ ਵੱਡੀ ਗਿਣਤੀ ਵਿੱਚ ਉਪਰਾਲਾ ਕਰਕੇ ਸਾਰਿਆਂ ਨੇ ਇਕੱਠ ਕਰਕੇ ਤੇ ਲਾਲਜੀਤ ਸਿੰਘ ਭੁੱਲ ਨੂੰ ਵਿਸ਼ਵਾਸ ਦਵਾਇਆ ਕਿ ਵੱਡੀ ਤੋਂ ਵੱਡੀ ਲੀਡ ਨਾ ਹੀ ਸਭਰਾ ਪਿੰਡ ਤੋਂ ਜਿਤਾਵਾਂਗੇ। ਮੇਲੇ ਆਮ ਆਦਮੀ ਪਾਰਟੀ ਨੂੰ ਕੀ ਕਹਿਣਾ ਚਾਹੋਗੇ ਜੀ? ਅੱਜ ਪਿੰਡ ਸਭਰਾ ਦੇ ਪਿੰਡ ਦੇ ਬਾਰ-ਬਾਰ ਸਾਡੀਆਂ ਬਹਿਕਾਂ ਤੇ ਸਰਦਾਰ ਸੁਖਪਾਲ ਸਿੰਘ ਬੀਕੇ ਕੇ ਪਰਿਵਾਰ ਤੇ ਸਰਦਾਰ ਬਾਦ ਸਿੰਘ ਬੀਕੇ ਕੇ ਪਰਿਵਾਰ ਦੇ ਅਗਵਾਈ ਦੇ ਵਿੱਚ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਸ਼ਾਮਲ ਹੋਏ ਆ। ਤੇ ਹੋਰ ਵੀ ਸਾਡੀਆਂ 3-4 ਮੀਟਿੰਗਾਂ ਹੋਈਆਂ ਸਭਰਾ ਪਿੰਡ ਦੇ ਵਿੱਚ ਵੱਡੀਆਂ ਮੀਟਿੰਗਾਂ ਜਿਦੇ ਵਿੱਚ ਹਰ ਮੀਟਿੰਗ ਦੇ ਵਿੱਚ ਸੈਂਕੜੇ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ ਚ ਆਏ ਆ ਤੇ ਜਿਵੇਂ 2022 ਦੇ ਵਿੱਚ ਵੱਡੀ ਲੀਡ ਨਾਲ ਮੇਰੇ ਹਲਕੇ ਦੇ ਭੈਣਾ ਭਰਾਵਾਂ ਨੇ ਸਪੋਰਟਰਾਂ ਨੇ ਵੋਟਾਂ ਪਾ ਕੇ ਦਾਸ ਨੂੰ ਐਮਐਲਏ ਬਣਾਇਆ ਵਜ਼ੀਰ ਬਣਾਇਆ ਹੁਣ ਉਸੇ ਤਰ੍ਹਾਂ ਹੀ ਲੋਕ ਸਭਾ ਖਡੂਰ ਸਾਹਿਬ ਦੇ ਲੋਕ ਵੱਡੀ ਲੀਡ ਨਾਲ ਚਤਾ ਕੇ ਦਾਸ ਨੂੰ ਲੋਕ ਸਭਾ ਚ ਭੇਜਣਗੇ ਤੇ ਸਾਡੇ ਜਿੰਨੇ ਵੀ ਵੱਡੇ ਮੁੱਦੇ ਆ ਸਭ ਤੋਂ ਵੱਡਾ ਮੁੱਦਾ ਤੇ ਆ ਸਾਡੇ ਬੇਰਜ਼ਗਾਰੀ ਬੜੀ ਆ ਇੰਡਸਟਰੀ ਦੀ ਬੜੀ ਵੱਡੀ ਲੋੜ ਆ ਸੈਂਟਰ ਦੇ ਵਿੱਚ ਇੰਡੀਆ ਲਾਈਨਸ ਦੀ ਸਰਕਾਰ ਬਣ ਜਣੀ ਅਰਕਾਂ ਪਰਮਾਤਮਾ ਕਿਰਪਾ ਕਰੇ ਮੁੱਦੀ ਨੂੰ ਅਰਕਾਂ ਲੋਕ ਰਾ ਦੇਣਗੇ ਨਵੀਂ ਸਰਕਾਰ ਬਣੂਗੀ ਨਵੇਂ ਸਿਰਿਓਂ ਪੈੜਾ ਪਹਿਣਗੇ ਆ ਚੰਗੀ ਸਰਕਾਰ ਬਣੂਗੀ ਤੇ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਭਾਈਵਾਲ ਹੋਊਗੀ ਇੰਡਸਟਰੀ ਲੈ ਕੇ ਆਵਾਂਗੇ ਸਾਡੀਆਂ ਧੀਆਂ ਸਾਡੇ ਪੁੱਤਾਂ ਨੂੰ ਨੌਕਰੀਆਂ ਮਿਲਣਗੀਆਂ ਜਿਹੜਾ ਕੋਈ ਮਜ਼ਦੂਰੀ ਕਰਨ ਵਾਲਾ ਉਹ ਮਜ਼ਦੂਰੀ ਕਰੂਗਾ ਜਿਹੜਾ ਕੋ ਪੜਿਆ ਲਿਖਿਆ ਉਸ ਇਹਦਾ ਕੰਮ ਕੰਪਿਊਟਰ ਦਾ ਕੰਮ ਕਰੂਗਾ ਤੇ ਨਾਲ ਸਭ ਤੋਂ ਵੱਡਾ ਕੰਮ ਹੈ ਸਾਡਾ ਜਿਹੜਾ ਦਰਿਆ ਦਾ ਏਰੀਆ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਤੋਂ ਸਭ ਤੋਂ ਜ਼ਿਆਦਾ ਹਾਰਪੀਟ ਤੇ ਏਰੀਆ ਹੁੰਦਾ ਪਰਮਾਤਮਾ ਕਰੇ ਜਿਆਦੀ ਬਾਰਿਸ਼ ਨਾ ਹੋਵੇ ਪਰ ਜੇ ਜਿਆਦੀ ਬਾਰਿਸ਼ ਹੁੰਦੀ ਆ ਬੰਨ ਟੁੱਟਣ ਦਾ ਖਤਰਾ ਰਹਿੰਦਾ ਤੇ ਬੰਨ ਟੁੱਟਦੇ ਵੀ ਆਏ ਆ ਚੰਗੀ ਮੋਟੀ ਦੀਵਾਰ ਪੱਥਰਾਂ ਦੀ ਬਣਵਾਵਾਂਗੇ ਬੰਨਾਂ ਦੇ ਨਾਲ ਤਾਂ ਜੋ ਜੇ ਜਿਆਦੀ ਬਰਸਾਤ ਹੋਵੇ ਤੇ ਬੰਨਾਂ ਦੇ ਵਿੱਚ ਹੀ ਪਾਣੀ ਚੱਲੇ ਬੰਨਾਂ ਦੇ ਬਾਹਰ ਨਾ ਪਾਣੀ ਆਵੇ ਤੇ ਬੰਨਾਂ ਦੇ ਵਿੱਚ ਵੀ ਜਿਹੜੀ ਜ਼ਮੀਨ ਆ ਉਹ ਤਕਰੀਬਨ ਸਾਰੀ ਦੀ ਸਾਰੀ ਲੋਕਾਂ ਦੀ ਮਾਲਕੀ ਕਿਸਾਨਾਂ ਦੀ ਮਾਲਕੀ ਆ ਸਰਕਾਰ ਨੇ ਕੋਈ ਥੋੜੀ ਬਤੀ ਐਕਵਾਇਰ ਕੀਤੀ ਆ ਜਿੱਥੇ ਕੋਈ ਜਾਂ ਹੈਡ ਬਣਿਆ ਆ ਜਾਂ ਜਾਦਾ ਹੀ ਦਰਿਆ ਦੇ ਵਿੱਚ ਆ ਜਿੱਥੇ ਪਾਣੀ ਖੜਾ ਰਹਿੰਦਾ ਬਹੁਤੀ ਜ਼ਮੀਨ ਕਿਸਾਨਾਂ ਦੀ ਮਾਲਕੀ ਆ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਵੇ ਜੋ ਬਜਾਰੀ ਕੀਮਤ ਆ ਉਹ ਸਰਕਾਰ ਦੇਵੇ ਤੇ ਬਜਾਰੀ ਕੀਮਤ ਦੇ ਕੇ ਇਥੋਂ ਜ਼ਮੀਨ ਕਿਸਾਨ ਆਵਦੀ ਤੇ ਬਾਹਰਲੇ ਬੰਨੇ ਆਵਦੀ ਜ਼ਮੀਨ ਬਣਾ ਲੈ ਕਿਉਂਕਿ ਕਿਸਾਨ ਜਿਹਦੀ ਜ਼ਮੀਨ ਜੇ 10 ਏਕੜੇ ਜਾਂ 5 ਏਕੜੇ ਸਾਰੀ ਦਰਿਆ ਚ ਆ ਉਹ ਤੇ ਹਰ ਸਾਲ ਹੀ ਝੋਨਾ ਮਾਰਿਆ ਜਾਂਦਾ ਤੇ ਕਈ ਵਾਰਾਂ ਤੇ ਇਹ ਹੁੰਦਾ ਵੀ ਜਿਵੇਂ ਹੁਣ ਐਰਕਾਂ 2 ਮਹੀਨੇ ਪਾਣੀ ਚੱਲਿਆ 60 ਦਿਨ ਜਦੋਂ ਝੋਨੇ ਦੇ ਸੀਜ਼ਨ ਪਾਣੀ ਆਇਆ ਕਿਤੇ ਉਹ 5-7 ਫੁੱਟ ਪੁੱਟੀ ਗਈ ਐ ਜ਼ਮੀਨ ਤੇ ਕਿਤੇ 5-5 7-7 ਫੁੱਟ ਰੀਤ ਪੈ ਗਈ ਐ ਤੇ ਕਈ ਵਿਚਾਰੇ ਸਾਡੇ ਕਿਸਾਨ ਕਈਆਂ ਨੇ ਤੇ ਪੈਸੇ ਪੂਹੇ ਲਾ ਕੇ ਪਧਰੀ ਕਰ ਲਈ ਜਿਹਦੀ ਬੰਨੋਂ ਇੱਧਰ ਐ ਗਈ ਜ਼ਮੀਨ 4 ਪੈਸੇ ਜਿੱਦ ਕੋ ਹੈ ਗਈ ਤੇ ਜਿਹਦੀ ਸਾਰੀ ਉਧਰ ਹੀ ਉਹਨਾਂ ਕੋ ਤੇ ਕਈਆਂ ਕੋ ਵਿਚਾਰਿਆਂ ਕੋ ਕਣਕ ਵੀ ਨਹੀਂ ਬੀਜੀ ਗਈ ਬੜੀ ਤਰਾਸਦੀ ਹੋਈ ਬੜਾ ਨੁਕਸਾਨ ਹੋਇਆ ਤੇ ਇਹ ਨੁਕਸਾਨ ਜਿਹੜੇ ਆ ਇਹਦੀ ਪਰਪਾਈਤ ਨਹੀਂ ਹੋ ਸਕਦੀ ਪਰ ਕਿਤੇ ਨਾ ਕਿਤੇ ਜੇ ਜਿਹੜਾ 6800 ਰੁਪਿਆ ਮਾਪਜਾ ਸੈਂਟਰ ਦਿੰਦੀ ਆ ਉਹ ਵੀ ਮਾਪਜਾ ਵਧਾ ਕੇ 50000 ਰੁਪਿਆ ਸਾਡੀ ਸਰਕਾਰ ਬੰਦੀ ਆ 5000 ਰੁਪਿਆ ਕਰਾਵਾਂਗੇ ਤਾਂ ਜੋ ਕਿਸਾਨ ਦੀ ਕੋਈ ਨਾ ਕੋਈ ਮਦਦ ਹੋ ਸਕੇ ਤੇ ਨਾਲ ਜਿਹੜੇ ਸਾਡੇ ਮਜ਼ਦੂਰ ਪਰਿਵਾਰ ਐਸਸੀ ਤੇ ਬੀਸੀ ਪਰਿਵਾਰ ਜਦੋਂ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਇਹਨਾਂ ਪਰਿਵਾਰਾਂ ਨੇ ਇੱਥੇ ਮਜ਼ਦੂਰੀ ਕਰਨੀ ਹੁੰਦੀ ਉਹਨਾਂ ਦੀ ਮਜ਼ਦੂਰੀ ਵੀ ਖਤਮ ਹੋ ਜਾਂਦੀ ਆ ਐਸਸੀ ਤੇ ਬੀਸੀ ਪਰਿਵਾਰਾਂ ਲਈ ਮਜ਼ਦੂਰੀ ਦੇ ਤੌਰ ਤੇ ਸੈਂਟਰ ਗਵਰਨਮੈਂਟ ਬੰਦ ਤੇ ਸਾਡੀ ਇੰਡੀਆ ਲਾਇੰਸ ਦੀ 2-3000 ਰੁਪਿਆ 18 ਸਾਲ ਤੋਂ ਉੱਪਰ ਦੀ ਉਮਰ ਦੇ ਜਿਹੜੇ ਬਾਲਗ ਬੱਚੇ ਜਾਂ ਬੀਬੀਆਂ ਉਨਾਂ ਲਈ ਲੈ ਕੇ ਆਵਾਂਗੇ ਪੈਕੇਜ ਤਾਂ ਜੋ ਉਹਨਾਂ ਦਾ ਘਰ ਚੱਲਦਾ ਰਹੇ ਚੁੱਲ੍ਹਾ ਚੱਲਦਾ ਰਹੇ ਰੋਟੀ ਪੱਕਦੀ ਰਹੇ ਗਰੀਬ ਪਰਿਵਾਰਾਂ ਦੀ ਵੀ ਸਾਰ ਲਵਾਂਗੇ ਬਾਹ ਬਣਾਵਾਂਗੇ ਪਰਮਾਤਮਾ ਕਿਰਪਾ ਕਰੇ ਤੇ ਵੋਟਰਾਂ ਸਪੋਰਟਰਾਂ ਨੂੰ ਇਹ ਪੀ ਲਿਆ ਬਾਡੀ ਲੀਡ ਨਾਲ ਆਪਣੇ ਭਰਾ ਨੂੰ ਜਿਤਾਉ ਤੇ ਜਿਤਾ ਕੇ ਲੋਕ ਸਭਾ 'ਚ ਭੇਜੂ ਬੁੱਲਰ ਸਾਹਿਬ ਤਲਬੀਰ ਗਿੱਲ ਜੀ ਸ਼ਾਮਲ ਹੋਏ ਨੇ ਔਰ ਉਹਨਾਂ ਨੇ ਵੀ ਦੱਸਿਆ ਕਿ ਮੈਂ ਘਰੇ ਦਾਸ ਕੇ ਨਹੀਂ ਗਿਆ ਤੇ ਪਰਿਵਾਰ ਨੇ ਵੀ ਭੜਾ ਇਤਰਾਜ ਕੀਤਾ ਆ ਔਰ ਸਰਕਾਰ ਦੀਆਂ ਨੀਤੀਆਂ ਤੋਂ ਕੋਸ਼ ਹੋ ਕੇ ਮੈਂ ਗਿਆ ਔਰ ਆਪਣੀ ਇੰਟਰਵਿਊ ਦਾ ਅਨੁਭਵਕ ਵੀ ਹੋਏ ਕਿਵੇਂ ਵੇਖਦੇ ਹੋ ਕਿੰਨਾ ਬਲ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ ਇੱਕ ਵੱਡਾ ਚਿਹਰਾ ਜਿਹੜਾ ਉਹ ਸ਼ਾਮਲ ਹੁੰਦਾ ਦੇਖੋ ਜਦੋਂ ਕੋਈ ਚੰਗਾ ਇਨਸਾਨ ਪਾਰਟੀ ਆਪਦੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਆਉਂਦਾ ਤੇ ਉਹਦਾਂ ਬਲਤੇ ਮਿਲਦਾ ਹੀ ਹੁਣ ਤਲਬੀਰ ਗਿੱਲ ਦਾ ਅਮਰਸਰ ਦੇ ਵਿੱਚ ਬੜਾ ਅਸਰ ਸੂਖਿਆ ਜੇ ਆਪਾਂ ਕਾਲੀ ਦਲ ਦੇ ਵਿੱਚ ਵੇਖੀਏ ਸੁਖਬੀਰ ਬਾਦਲ ਤੋਂ ਬਾਅਦ ਬਜੀਠੀਆ ਦੂਜਾ ਨੰਬਰ ਲੀਡਰ ਹੀ 2007 ਤੋਂ 17 ਦਾ ਹੀ ਤੇ ਮਜੀਠੀਏ ਤੋਂ ਬਾਅਦ ਤਲਵੀਰ ਗਿੱਲ ਦੀ ਚਲਦੀ ਰਹੀ ਉਹਨੇ ਲੋਕਾਂ ਦੇ ਕੰਮ ਵੀ ਕੀਤੇ ਆ ਲੋਕ ਜੁੜੇ ਵੀ ਆ ਤੇ ਤਲਵੀਰ ਗਿੱਲ ਨੇ ਆਪ ਕਿਹਾ ਵੀ ਮੈਂ ਸੇਵਾਦਾਰ ਆ ਸੇਵਾ ਕਰਨ ਵਾਲਾ ਬੰਦਾ ਆ ਤੇ ਮੈਨੂੰ ਕਾਲੀ ਦਲ ਦੇ ਵਿੱਚ ਇਹ ਸੇਵਾ ਨਹੀਂ ਕਰਨ ਦੇਂਦੇ ਤੇ ਮੈਂ ਹੁਣ ਚੰਗੀ ਪਾਰਟੀ ਮੈਨੂੰ ਲੱਗੀ ਆ ਸਰਦਾਰ ਭਗਵੰਤ ਸਿੰਘ ਮਾਨ ਚੰਗੇ ਇਨਸਾਨ ਨੇ ਆਮ ਆਦਮੀ ਪਾਰਟੀ ਚੰਗੀ ਪਾਰਟੀ ਆ ਤੇ ਮੈਂ ਚੰਗੀ ਪਾਰਟੀ ਕਰਕੇ ਹੀ ਭਗਵੰਤ ਸਿੰਘ ਮਾਨ ਦੀ ਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਚ ਆਇਆ ਤੇ ਇਹ ਮੈਂ ਇਹ ਨਹੀਂ ਕਹਿੰਦਾ ਵੀ ਕੱਲੇ ਅਮਰਸਾਰੀ ਏਰੀਏ 'ਚ ਸਾਡੇ ਖੇਮ ਕਰਨ ਏਰੀਏ 'ਚ ਵੀ ਤਲਵੀਰ ਗਿੱਲ ਦੀਆਂ ਰਿਸ਼ਤੇਦਾਰੀਆਂ ਇਥੇ ਵੀ ਸਾਨੂੰ ਬਾਦੂ ਵੋਟ ਬੈਂਕ ਦਾ ਫਾਇਦਾ ਆ ਜਦੋਂ ਕੋਈ ਚੰਗਾ ਇਨਸਾਨ ਆਉਂਦਾ ਉਹਦੇ ਨਾਲ ਕਈ ਵਾਰ ਰੋਲ ਮਾਡਲ ਦੇ ਤੌਰ ਤੇ ਹੀ ਕਈ ਨੌਜਵਾਨ ਜੁੜਦੇ ਨੇ ਕਈਆਂ ਲੀਡਰਾਂ ਨਾਲ ਉਹ ਦੂਜੇ ਵਾਲਿਆਂ ਦੇ ਵਿੱਚ ਵੀ ਉਹਨੂੰ ਬੰਦੇ ਨੂੰ ਮੰਨਦੇ ਆ ਕਿ ਇਹ ਚੰਗਾ ਬੰਦਾ ਤੇ ਜਦੋਂ ਚੰਗਾ ਇਨਸਾਨ ਕਿਸੇ ਪਾਰਟੀ 'ਚ ਜਾਂਦਾ ਉਹਦੇ ਨਾਲ ਚੰਗੇ ਬੰਦੇ ਹੋਰ ਵੀ ਆ ਜਾਂਦੇ ਆ ਵਧੀਆ ਬਲ ਮਿਲਿਆ ਵਧੀਆ ਇਨਸਾਨ ਤੁਹਾਨੂੰ ਅੱਜ ਮਿੰਟਾਂ ਦੀ ਜੀ ਇਹ ਵੀ ਛੋਟੀ ਗੱਲ ਵੀ ਜਾ ਕੇ ਅੱਜ ਆਪ ਪਾਰਟੀ ਸ਼ਾਮਿਲ ਹੋਇਆ ਕੀ ਕਰਨਾ देखो बीजेपी ਦੇ ਵਿੱਚ ਜਿੰਨੇ ਵੀ ਸਾਡੇ ਭਰਾ ਨੇ ਸਾਰੇ ਸਤਕਾਰਯੋਗ ਆ ਮੈਂ ਤੇ ਸਾਰੇ बीजेपी ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਆਪਦੇ ਭਰਾ ਦਾ ਸਾਥ ਦਿਓ ਤੁਹਾਡੇ ਹਲਕੇ ਦੇ ਵਿੱਚ ਸਰਦਾਰੀ ਹੋਣੀ ਆ ਜਿਹੜੇ ਵਿਕਾਸ ਮਿੰਟਾ ਜੀ ਆ ਇਹਨਾਂ ਦਾ बीजेपी ਚ ਚੰਗਾ ਰੁਤਬਾ ਹੈ ਚੰਗਾ ਸਰਸੂਖ ਹੈ ਇਹਨਾਂ ਦਾ ਸ਼ਹਿਰ ਦੇ ਵਿੱਚ ਚੰਗੀ ਪਰਿਵਾਰਾਂ ਦੇ ਵਿੱਚੋਂ ਮਿੰਟਾ ਜੀ ਵਿਆਹੇ ਆ ਚੰਗੇ ਪਰਿਵਾਰ ਚ ਰਹਿਣ ਸੈਣ ਆ ਚੰਗੀਆਂ ਰਿਸ਼ਤੇਦਾਰੀਆਂ ਤੇ ਮੈਂ ਤੇ ਬੇਨਤੀ ਕਰੂੰਗਾ ਕਿ बीजेपी ਦਾ ਜਿਹੜਾ ਕੈਂਡੀਡੇਟ ਆ ਉਹਨੇ ਕਿਤੇ ਉਹਨਾ ਵਿਚਾਰੇ ਨੇ 5ਵੇਂ 7ਵੇਂ ਨੰਬਰ ਤੇ ਤੇ ਜਿੰਨੇ ਹੋਰ ਵੀ ਸਾਥੀ ਆ ਪੱਟੀਆਂ ਹਲਕੇ ਨੂੰ ਮਾਣ ਮਿਲਣਾ ਪੱਟੀ ਸ਼ਹਿਰ ਨੂੰ ਮਾਣ ਮਿਲਣਾ ਭਾਜਪੀ 'ਚ ਜਿੰਨੇ ਵੀ ਸਤਕਾਰਯੋਗ ਲੀਡਰ ਹੈ ਆਪਦੇ ਭਰਾ ਦਾ ਸਾਥ ਦਿਓ ਭਰਾ ਨਾਲ ਖੜੋ ਡਟੋ ਉਹਨਾ ਵੀ ਕੋਈ ਆਜ਼ਾਦ ਯੂਜਾ ਕੋਈ ਦੂਜਾ ਤੀਜੇ ਬੰਦੇ ਨੂੰ ਵੋਟਾਂ ਦਾ ਫਾਇਦਾ ਹੋ ਜੇ ਤੇ ਤਗੜੇ ਹੋ ਕੇ ਆਪਦੇ ਭਰਾ ਨੂੰ ਜਿਹੜੀ ਭਾਜਪੀ ਨੂੰ ਵੋਟ ਪਾਉਣੀ ਉਹ ਤੇ ਵੋਟ ਤੁਹਾਡੀ ਖਰਾਬ ਜਾਣੀ ਆ ਆਪਦੇ ਪੁੱਤ ਨੂੰ ਆਪਦੇ ਭਰਾ ਨੂੰ ਦਾਸ ਨੂੰ ਵੋਟ ਦਿਓ ਤਾਂ ਜੋ ਜਿਹੜੀ ਜਿੱਤ ਹੋਣੀ ਉਹਦੀ ਲੀਡ ਹੋਰ ਵਧਾ ਸਗੀ